ਅੱਜ 20 ਮਈ 2024 ਦਿਨ ਸੋਮਵਾਰ ਨੂੰ ਹਲਕਾ ਫਤਿਹਗੜ੍ਹ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਵਿਸ਼ੇਸ਼ ਤੌਰ ਦੇ ਉੱਤੇ ਪਿੰਡ ਜਰਗ ਵਿਖੇ ਸਾਬਕਾ ਬਲਾਕ ਸੰਮਤੀ ਮੈਂਬਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਉੱਘੇ ਲੀਡਰ ਨਰਿੰਦਰ ਸਿੰਘ ਮੰਡੇਰ ਹੌਣਾ ਦੇ ਗ੍ਰਹਿ ਵਿਖੇ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ, ਜਿੱਥੇ ਤੁਸੀਂ ਵੇਖ ਹੀ ਸਕਦੇ ਹੋ ਕਿ ਪਿੰਡ ਜਰਗ ਤੋਂ ਵੱਡੀ ਗਿਣਤੀ ਦੇ ਵਿੱਚ ਲੋਕ ਹਾਜ਼ਰ ਸਨ। ਸੋ ਇਸ ਮੌਕੇ ਕਰੀਬ 1 ਘੰਟਾ ਬਿਕਰਮਜੀਤ ਸਿੰਘ ਜੀ ਖਾਲਸਾ ਨਰਿੰਦਰ ਸਿੰਘ ਮੰਡੇਰ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਅਤੇ ਲੋਕਾਂ ਨੂੰ ਮਿਲੇ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਕਿਸੇ ਵੀ ਤਰ੍ਹਾਂ ਦੀਆਂ ਸਮੱਸਿਆਵਾਂ ਜਾਂ ਪਿੰਡ ਪੱਧਰ ਤੇ ਕੋਈ ਵੀ ਸਮਾਜਿਕ ਕੰਮ ਦੇ ਲਈ ਉਹ ਬੇਝਿਜਕ ਉਹਨਾਂ ਨਾਲ ਸੰਪਰਕ ਕਰ ਸਕਦੇ ਹਨ। ਸੋ ਇਸ ਮੌਕੇ ਲੋਕਾਂ ਨੇ ਵੀ ਵਿਸ਼ਵਾਸ ਦਿਵਾਇਆ ਕਿ ਉਹ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਦੀ ਜ਼ਰੂਰ ਮਦਦ ਕਰਨਗੇ। ਸੋ ਇਸ ਮੌਕੇ ਪਹੁੰਚੇ ਹੋਏ ਲੋਕਾਂ ਲਈ ਵਿਸ਼ੇਸ਼ ਤੌਰ ਦੇ ਉੱਤੇ ਵੱਖ-ਵੱਖ ਵਸਤਾਂ ਦੇ ਲੰਗਰ ਵੀ ਲਗਾਏ ਗਏ ਸਨ।
ਬਾਈ ਮਾੜਾ ਜਿਹਾ ਆਇਓ ਪਿੱਛੇ ਵੀਰੇ। ਦੇਖੋ ਜੀ ਸਾਹਮਣੇ।
ਸੋ ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਜੀ ਮਸ਼ਹੂਰ ਪਿੰਡ ਜਰਗ ਵਿਖੇ, ਜਿੱਥੇ ਵਿਸ਼ੇਸ਼ ਤੌਰ ਦੇ ਉੱਤੇ ਅੱਜ ਹਲਕਾ ਫਤਿਹਗੜ੍ਹ ਤੋਂ ਐਮਪੀ ਉਮੀਦਵਾਰ ਬਿਕਰਮਜੀਤ ਸਿੰਘ ਜੀ ਖਾਲਸਾ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਨੇ। ਵੱਡਾ ਇਕੱਠ ਪਿੰਡ ਜਰਗ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੇ ਹੋ ਸਰ, ਪਿੰਡ ਜਰਗ ਵਿੱਚ ਪਹੁੰਚੇ ਹੋ ਅੱਜ? ਇਤਿਹਾਸਕ ਪਿੰਡ ਆ, ਵੱਡਾ ਪਿੰਡ ਆ।
ਅੱਜ ਇਤਿਹਾਸਕ ਪਿੰਡ ਜਰਗ 'ਚ ਸਰਦਾਰ ਨਰਿੰਦਰ ਸਿੰਘ ਹੌਣਾ ਦੇ ਗ੍ਰਹਿ ਵਿਖੇ ਵੱਡੇ ਇਕੱਠ ਦੇ ਵਿੱਚ ਮੈਂ ਪਹੁੰਚਿਆ। ਸੰਗਤ ਦੇ ਵਿੱਚ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਬੜਾ ਭਾਰੀ ਉਤਸ਼ਾਹ ਵਾ। ਮੈਂ ਸਮਝਦਾ ਕਿ ਵੱਡਾ ਪਿੰਡ ਜਿਹੜਾ ਹੈ, ਵਧੀਆ ਨਤੀਜਾ ਜਿਹੜਾ ਇਹ ਪਿੰਡ ਕੱਢੂਗਾ। ਸ਼ੁਰੂ ਤੋਂ ਇਸ ਪਿੰਡ ਨੇ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਸਾਥ ਦਿੱਤਾ ਹੈ। ਸਰਦਾਰ ਨਰਿੰਦਰ ਸਿੰਘ ਹੋਣੀ, ਇਹਨਾਂ ਦੇ ਸਾਰੇ ਹੀ ਸਾਥੀ, ਇਹਨਾਂ ਦੇ ਬਜ਼ੁਰਗ ਬਲਵੀਰ ਸਿੰਘ ਹੋਣੀ, ਸਾਰੇ ਸਾਥੀ ਲੰਮੇ ਸਮੇਂ ਤੋਂ, ਮੇਰੇ ਪਿਤਾ ਜੀ ਵੇਲੇ ਤੋਂ ਜਦੋਂ ਉਹ ਇਲੈਕਸ਼ਨਾਂ ਲੜਦੇ ਸੀ, ਉਦੋਂ ਤੋਂ ਇਹ ਪਿੰਡ ਔਰ ਇਹ ਜਿਹੜਾ ਪਰਿਵਾਰ ਆ, ਇਹ ਸਾਰਾ ਇਹਨਾਂ ਦਾ ਏਰੀਆ ਉਹਨਾਂ ਦੇ ਨਾਲ ਆ।
ਬਜ਼ੁਰਗ ਬਲਵੀਰ ਸਿੰਘ,
ਅੱਜ ਵੀ ਇਹਨਾਂ ਨੇ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਦਾ ਫਿਰ ਇੱਕ ਵਾਰੀ ਵਾਅਦਾ ਕੀਤਾ ਔਰ ਵੱਡੀਆਂ ਵੋਟਾਂ ਦੇ ਨਾਲ ਇੱਥੋਂ ਜਿੱਤ ਕੇ ਅਸੀਂ ਜਰਗ ਪਿੰਡ ਤੋਂ ਜਾਵਾਂਗੇ।
ਠੀਕ ਹੈ, ਧੰਨਵਾਦ, ਸ਼ੁਕਰੀਆ ਬਹੁਤ ਬਹੁਤ।